ਇਹ ਵੀਡੀਓ ਤੁਹਾਡੇ ਸਾਰੇ ਹੀ ਸੱਜਣਾਂ ਨੂੰ ਮੇਰੇ ਵੱਲੋਂ ਸਮਰਪਿਤ ਹੋਵੇਗੀ, ਕਿਉਂਕਿ ਆਪਾਂ ਇਸ ਵੀਡੀਓ ਵਿੱਚ ਉਹ ਮੁੱਦੇ ਦੀ ਗੱਲ ਕਰ ਰਹੇ ਹਾਂ ਜਿਹੜੇ ਤੁਹਾਡੇ ਸਹਿਯੋਗ ਸਦਕਾ ਆਪਾਂ ਜਿੱਤਾਂ ਪ੍ਰਾਪਤ ਕਰ ਚੁੱਕੇ ਹਾਂ ਥੋੜ੍ਹੇ ਸਮੇਂ ਦੇ ਵਿੱਚ। ਇਹ ਜਿੱਤਾਂ ਇਸ ਕਰਕੇ ਹੋਈਆਂ ਕਿ ਤੁਸੀਂ ਵੀਡੀਓ ਵੇਖੀਆਂ, ਸ਼ੇਅਰ ਕੀਤੀਆਂ, ਲੋਕਾਂ ਨੂੰ ਜਾਗਰੂਕ ਕੀਤਾ। ਸਭ ਤੋਂ ਵੱਡੀ ਜਿੱਤ ਜਿਹੜੀ ਸੀ ਕਿ ਸੱਚਖੰਡ ਦਰਬਾਰ ਸਾਹਿਬ ਜੋ ਰੂਹਾਨੀਅਤ ਦਾ ਕੇਂਦਰ ਆ, ਜਿੱਥੇ ਹਰ ਇੱਕ ਦੇ ਮਨ ਨੂੰ ਸ਼ਾਂਤੀ ਮਿਲਦੀ ਆ, ਉਸ ਰਸਤੇ ਤੇ ਪਲਾਜ਼ਮੇ ਦੇ ਉੱਪਰ ਜਿਹੜੇ ਭੰਗੜੇ ਗਿੱਧੇ ਦੇ ਬੁੱਤ ਲੱਗੇ ਸੀ, ਜਿਨ੍ਹਾਂ ਨੂੰ ਆਪਾਂ ਸਭ ਤੋਂ ਪਹਿਲਾਂ ਮੁੱਦਾ ਉਠਾਇਆ 2018 ਦੇ ਵਿੱਚ, ਉਸ ਮੁੱਦੇ ਨੂੰ ਇੰਨੀ ਤੁਹਾਡੇ ਸਾਰੇ ਸੱਜਣਾਂ ਦਾ ਪਿਆਰ ਮਿਲਿਆ ਤੇ ਉੱਥੋਂ ਬੁੱਤ ਹਟਾ ਦਿੱਤੇ ਗਏ। ਤੇ ਉਹ ਰੂਹਾਨੀਅਤ ਦੇ ਕੇਂਦਰ ਦੇ ਉੱਪਰ ਜਾਣ ਲੱਗਿਆਂ ਇੰਜ ਲੱਗਦਾ ਕਿ ਜਿਵੇਂ ਅਸੀਂ ਰੱਬ ਦੇ ਘਰ ਜਾ ਰਹੀਏ, ਤੇ ਪਹਿਲਾਂ ਇੰਜ ਲੱਗਦਾ ਸੀ ਕਿ ਜਿਵੇਂ ਅਸੀਂ ਕਿਤੇ ਪਿਕਨਿਕ ਸਪੋਟ ਤੇ ਆਏ ਹੋਈਏ ਜਾਂ ਪਿਕਨਿਕ ਜਗ੍ਹਾ ਤੇ ਆਏ ਹੋਈਏ। ਇਹ ਬੁੱਤ ਪੁੱਟਣ ਦਾ ਸਿਹਰਾ ਤੁਹਾਡੇ ਸਾਰੇ ਸਹਿਯੋਗ ਸਦਕਾ ਹੀ ਪ੍ਰਾਪਤ ਹੋਇਆ। ਨੰਬਰ 2 ਤੇ ਬਹੁਤ ਸਾਰੇ ਲੋਕਾਂ ਨੇ ਕੀ ਕਰਨਾ ਸ਼ੁਰੂ ਕਰ ਦਿੱਤਾ ਸੀ 2017-18 ਦੇ ਵਿੱਚ, ਇੱਕ ਓੰਕਾਰ ਨੂੰ ਜਿਹੜਾ ਸੀ ਬੜਾ ਤੋੜ ਮਰੋੜ ਕੇ ਲਿਖਣਾ ਸ਼ੁਰੂ ਕਰ ਦਿੱਤਾ ਸੀ, ਚਾਹੇ ਉਹ ਸੋਸ਼ਲ ਮੀਡੀਆ ਤੇ ਸੀ, ਚਾਹੇ ਉਹ ਗੱਡੀਆਂ ਦੇ ਉੱਪਰ ਸੀ, ਚਾਹੇ ਕਿਤੇ ਵੀ ਸੀ। ਪਰ ਸਾਰਿਆਂ ਨੇ ਆਪਾਂ ਰਲ ਕੇ ਤੇ ਵੀ ਮੁੱਦਾ ਉਠਾਇਆ, ਇਹਦਾ ਮੀਡੀਆ 'ਚ ਪ੍ਰਚਾਰ ਕੀਤਾ, ਸੋਸ਼ਲ ਮੀਡੀਆ ਤੇ ਕੀਤਾ, ਤੇ ਅੱਜ ਜਿੱਤ ਇਹ ਹੋਈ ਆ ਕਿ ਇੱਕ ਓੰਕਾਰ ਜਿਹੜਾ ਆ ਉਹ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਲਿਖਿਆ ਜਾਣ ਲੱਗ ਪਿਆ। ਇਹ ਵੀ ਸਿਹਰਾ ਤੁਹਾਨੂੰ ਜਾਂਦਾ। ਤੀਸਰਾ ਪੁਆਇੰਟ ਜਿਹੜਾ ਸੀ ਕਿ ਖਾਲਸੇ ਦੇ ਨਿਸ਼ਾਨ ਸਾਹਿਬ ਦਾ ਰੰਗ ਸੀ ਨੀਲਾ, ਜੋ ਖਾਲਸਿਆਂ ਫੌਜਾਂ ਨੇ ਸਾਂਭ ਕੇ ਰੱਖਿਆ ਸੀ, ਉਹਨੂੰ ਉਠਾਇਆ, ਉਹਦੇ ਵਿੱਚ ਵੀ ਤੁਹਾਡੇ ਕਰਕੇ ਜਿੱਤ ਪ੍ਰਾਪਤ ਹੋਈ, ਯਾਨੀ ਕਿ ਕੌਮ ਦੇ ਜਾਂ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਆਈ। ਇਸ ਤੋਂ ਪਹਿਲਾਂ ਜਿਹੜਾ ਸੀ ਇੱਕ ਸਰਦਾਰ ਊਧਮ ਸਿੰਘ ਦਾ ਬੁੱਤ ਜਿਹੜਾ ਸੀ ਜਲਿਆਂਵਾਲੇ ਬਾਗ ਦੇ ਵਿੱਚ ਸਥਾਪਿਤ ਕੀਤਾ ਗਿਆ। ਸਭ ਤੋਂ ਪਹਿਲਾਂ ਜਦੋਂ ਇਹ ਬੁੱਤ ਲੱਗਾ ਤੇ ਅਸੀਂ ਦੋ ਕੁ ਦਿਨਾਂ ਬਾਅਦ ਗਏ ਉਦਘਾਟਨ ਤੋਂ ਤੇ ਵੇਖਿਆ ਕਿ ਸਰਦਾਰ ਊਧਮ ਸਿੰਘ ਦਾ ਬੁੱਤ ਐਵੇਂ ਕੀਤਾ ਸੀ, ਉਹਦੀ ਬਾਂਹ ਖੜ੍ਹੀ ਕਰਕੇ ਜਿਵੇਂ ਕੋਈ ਬੰਦਾ ਭੀਖ ਮੰਗ ਰਿਹਾ ਹੁੰਦਾ। ਮੈਂ ਬੁੱਤ ਨੂੰ ਨਹੀਂ ਕਹਿ ਰਿਹਾ, ਜਿਵੇਂ ਕੋਈ ਬੰਦਾ ਐਵੇਂ ਦਾ ਉਹਨੂੰ ਬਣਾਇਆ, ਉਹ ਮੁੱਦਾ ਉਠਾਇਆ। ਫਿਰ ਤੁਹਾਡੇ ਸੱਜਣਾਂ ਨੇ, ਤੁਸੀਂ ਸਾਰੇ ਭੈਣ ਭਰਾਵਾਂ ਨੇ ਪਿਆਰ ਦਿੱਤਾ, ਸੋਸ਼ਲ ਮੀਡੀਆ ਤੇ ਉਹਨੂੰ ਪ੍ਰਚਾਰਿਆ, ਜਿਹਦੇ ਨਾਲ ਉਹ ਬੁੱਤ ਨੂੰ ਢੱਕ ਦਿੱਤਾ ਗਿਆ, ਉਹਦੀ ਜਗ੍ਹਾ ਤੇ ਦੁਬਾਰਾ ਨਵਾਂ ਬੁੱਤ ਦੀ ਤਿਆਰੀ ਕੀਤੀ ਜਾ ਰਹੀ ਆ। ਇਹਦੇ ਨਾਲ ਦੀ ਨਾਲ ਹੀ ਸਾਡੇ ਸਮਾਜ 'ਚ ਬਹੁਤ ਸਾਰੀਆਂ ਬਿਮਾਰੀਆਂ, ਸਰੀਰਕ ਬਿਮਾਰੀਆਂ, ਦਿਮਾਗੀ ਬਿਮਾਰੀਆਂ ਦਾ ਜਿਹੜਾ ਹੀ ਬੋਲਬਾਲਾ ਬਹੁਤ ਜ਼ਿਆਦਾ ਵੱਧ ਗਿਆ ਸੀ। ਇਸ ਵਿਸ਼ੇ ਤੇ ਆਪਾਂ ਕੰਮ ਕੀਤਾ ਤੇ ਮੈਨੂੰ ਬਹੁਤ ਸਾਰੇ ਸੱਜਣਾਂ ਦੇ ਮੈਸੇਜ ਆਉਂਦੇ ਨੇ, ਫੋਨ ਕਾਲਸ ਆਉਂਦੀਆਂ ਨੇ ਕਿ ਅਸੀਂ ਦਵਾਈਆਂ ਛੱਡ ਚੁੱਕੇ ਹਾਂ ਤੁਹਾਡੀਆਂ ਵੀਡੀਓ ਦਾ ਟਿਪਸ ਫਾਲੋ ਕਰਕੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਇਹਦੇ 'ਚ ਵੀ ਜਿੱਤ ਪ੍ਰਾਪਤ ਹੋਈ। ਵਹਿਮਾਂ ਭਰਮਾਂ, ਅੰਧ ਵਿਸ਼ਵਾਸਾਂ ਤੇ ਆਪਾਂ ਬਹੁਤ ਕੰਮ ਕੀਤਾ, ਇਹਦੇ ਵਿੱਚ ਵੀ ਸਾਡੇ ਸਮਾਜ ਦੀ ਜਿੱਤ ਪ੍ਰਾਪਤ ਹੋਈ। ਬਹੁਤ ਸਾਰੇ ਲੋਕ ਪਖੰਡੀ ਬਾਬਿਆਂ, ਤਾਂਤਰਿਕਾਂ, ਜਿਹੜੇ ਹੱਥ ਵੇਖਣ ਵਾਲੇ ਨੇ, ਮੀਏ ਹੋ ਗਏ ਜਿਹੜੇ ਕੁਝ ਗਲਤ ਜਾਣਕਾਰੀਆਂ ਦਿੰਦੇ ਨੇ ਜਾਂ ਡੋਲੀਆਂ ਖਿਡਾਉਣ ਵਾਲੇ, ਉਹਨਾਂ ਤੋਂ ਲੋਕ ਬਾਹਰ ਹੋ ਗਏ। ਨਾਲ ਦੀ ਨਾਲ ਹੀ ਬਹੁਤ ਸਾਰੇ ਲੋਕਾਂ ਨੇ ਆਪਣੇ ਘਰਾਂ 'ਚ ਕਿਤਾਬਾਂ ਖਰੀਦ ਕੇ ਲਿਆਉਣ ਦੀ ਆਦਤ ਪਾ ਲਈ, ਕਿਉਂਕਿ ਬਹੁਤ ਸਾਰੇ ਘਰਾਂ 'ਚ ਕਿਤਾਬਾਂ ਨਹੀਂ ਸਨ। ਆਪਾਂ ਇਹਨਾਂ ਵਿਸ਼ਿਆਂ ਤੇ ਵੀ ਥੋੜ੍ਹਾ ਥੋੜ੍ਹਾ ਕੰਮ ਕੀਤਾ ਤੇ ਬਹੁਤ ਸਾਰੇ ਮੇਰੇ ਭੈਣ ਭਰਾ ਇੱਧਰ ਮੁੜ ਆਏ। ਨਾਲ ਦੀ ਨਾਲ ਹੀ ਜਿਹੜੀ ਜਾਤੀਵਾਦ ਸੀ ਸਾਡੇ ਸਮਾਜ 'ਚ, ਸਭ ਤੋਂ ਵੱਡੀ ਬੁਰੀ ਗੱਲ, ਉਹਦੇ ਤੇ ਆਪਾਂ ਵਰਕ ਕੀਤਾ ਪਿਛਲੇ ਕਾਫੀ ਸਾਲਾਂ ਤੋਂ। ਉਹਦੇ ਚੰਗੇ ਨਤੀਜੇ ਆਏ ਕਿ ਬਹੁਤ ਸਾਰੇ ਲੋਕਾਂ 'ਚ ਜਾਤੀਵਾਦ ਘਟ ਰਹੀ ਆ। ਕਿਤੇ ਕਿਤੇ ਹੋ ਸਕਦਾ ਕੁਝ ਅਜੇ ਵੀ ਜਾਰੀ ਹੋਵੇ, ਲੇਕਿਨ ਫਿਰ ਵੀ ਅਸੀਂ ਇਹਦੇ ਵਿੱਚ ਕਾਮਯਾਬ ਹੋਏ। ਤੀਸਰਾ, ਜਿਹੜੇ ਮਹਿੰਗੇ ਵਿਆਹ ਸਨ, ਉਹਨਾਂ ਤੇ ਗੱਲ ਕੀਤੀ। ਇਹਨਾਂ ਮਹਿੰਗੇ ਵਿਆਹਾਂ ਤੋਂ ਬਹੁਤ ਸਾਰੇ ਲੋਕ ਅੱਜ ਛੋਟੇ ਵਿਆਹਾਂ 'ਚ ਆ ਗਏ ਨੇ, ਜਿਵੇਂ ਆਪੋ ਆਪਣੇ ਧਰਮ ਦੇ ਮੁਤਾਬਕ ਜਾਂ ਸਿੱਖ ਧਰਮ ਦੀ ਗੱਲ ਕਰ ਲਈਏ, ਗੁਰਦੁਆਰਾ ਸਾਹਿਬ 'ਚ ਜਾ ਕੇ ਫੇਰੇ ਕਰਦੇ ਨੇ, ਆਨੰਦ ਕਾਰਜ ਕਰਦੇ ਨੇ, ਛੋਟਾ ਜਿਹਾ ਹੋਟਲ ਕਰਦੇ ਨੇ, ਉੱਥੇ ਭੈਣ ਭਰਾਵਾਂ ਦਾ ਮਾਨ ਸਨਮਾਨ ਕਰਕੇ ਆਪੋ ਆਪਣਾ ਤੇ ਘਰਾਂ 'ਚ ਚਲੇ ਜਾਂਦੇ ਨੇ। ਮੈਂ ਸਮਝਦਾ ਇਹਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਵਿਸ਼ਿਆਂ ਤੇ ਕੰਮ ਕੀਤਾ ਵਾਤਾਵਰਨ ਦੇ ਉੱਪਰ, ਤੇ ਇਹ ਸਾਰੀਆਂ ਜਿੱਤਾਂ ਜਿਹੜੀਆਂ ਨੇ ਤੁਹਾਡੇ ਕਰਕੇ ਪ੍ਰਾਪਤ ਹੋਈਆਂ ਨੇ, ਤੇ ਇਹ ਵੀਡੀਓ ਤੁਹਾਨੂੰ ਹੀ ਸਮਰਪਿਤ ਆ। ਪਰ ਅਜੇ ਜੰਗ ਰੱਖਣੀ ਪਵੇਗੀ ਜਾਰੀ, ਤਾਂ ਕਿ ਇਹ ਜੰਗ ਦੇ ਨਾਲ ਹੀ ਆਪਾਂ ਆਪਣੇ ਸਮਾਜ ਦਾ ਕੁਝ ਚੰਗਾ ਕਰ ਪਾਵਾਂਗੇ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਆਪਾਂ ਕਾਫੀ ਕੁਝ ਚੰਗਾ ਪ੍ਰਾਪਤ ਕਰ ਲਿਆ ਆ ਤੇ ਗਾਂਹ ਵੀ ਆਪਾਂ ਰਲ ਮਿਲ ਕੇ ਕਰਦੇ ਰਵਾਂਗੇ। ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਮੇਰੇ ਵਰਗਾ ਜੋ ਮਰਜ਼ੀ ਕਰਦਾ ਰਵੇ, ਓਨਾ ਚਿਰ ਕਾਮਯਾਬੀ ਨਹੀਂ ਹੋ ਸਕਦੀ ਸਮਾਜ ਦੀ, ਜਿੰਨਾ ਚਿਰ ਤੁਸੀਂ ਸਹਿਯੋਗ ਨਹੀਂ ਕਰਦੇ। ਤੇ ਤੁਸੀਂ ਬਹੁਤ ਸਹਿਯੋਗ ਦਿੱਤਾ, ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਆਓ ਆਪਾਂ ਇਹਨਾਂ ਚੀਜ਼ਾਂ ਵੱਲ ਹੋਰ ਚੰਗੇ ਤਰੀਕੇ ਨਾਲ ਕੰਮ ਕਰਦੇ ਰਹੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।